ਪੰਜਾਬ ਦੇ ਇੱਕ ਰੂਹ ਨਾਲ ਵੀ ਜੁੜਿਆ ਹੋਇਆ, ਕਿਉਂਕਿ ਲੰਮੇ ਸਮੇਂ ਤੋਂ ਮੋਰਚਾ ਵੀ ਇੱਕ ਚੱਲ ਰਿਹਾ। ਹੁਣ ਗ੍ਰਹਿ ਮੰਤਰੀ ਕੇਂਦਰੀ ਦਾ ਇਹ ਬਿਆਨ ਦੇ ਦੇਣਾ, ਉਹ ਬਿਆਨ SGPC ਨੂੰ ਵੀ ਰਾਸ ਨਹੀਂ ਆਇਆ, ਸਿੱਖ ਹਲਕਿਆਂ 'ਚ ਵੀ ਰਾਸ ਨਹੀਂ ਆਇਆ ਕਿ ਇਹ ਗੱਲ ਕੀ ਹੋਈ? ਪਾਰਲੀਮੈਂਟ 'ਚ ਤੁਸੀਂ ਕੁਝ ਹੋਰ ਕਿਹਾ, ਹੁਣ ਤੁਸੀਂ ਕੁਝ ਹੋਰ ਕਹਿ ਰਹੇ ਹੋ। ਕਹਿੰਦੇ ਜਿਹਨੂੰ ਪਛਤਾਵਾ ਹੀ ਨਹੀਂ ਹੈ ਉਹਨੂੰ ਕਾਹਦੀ ਮਾਫੀ ਦਈਏ ਅਸੀਂ, ਖਾਸ ਕਰਕੇ ਬਲਵੰਤ ਸਿੰਘ ਰਾਜੋਆਣੇ ਦੇ ਕੇਸ 'ਚ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਨੇ ਤਿੰਨ ਕਾਨੂੰਨ ਬਦਲ ਦਿੱਤੇ ਹੈਗੇ ਨੇ। ਉਹ ਕਾਨੂੰਨਾਂ ਦੀ ਪਰਿਭਾਸ਼ਾ ਬਦਲ ਦਿੱਤੀ ਹੈਗੀ ਆ ਕਿ ਇੱਕ ਤੇ ਗੱਲ ਇਹ ਹੈ ਕਿ ਨਵਾਂ ਜਿਹੜਾ ਕਾਨੂੰਨ ਬਣ ਗਿਆ, ਉਹਦੇ 'ਚ ਜੇ ਕਿਸੇ ਬੰਦੇ ਨੂੰ ਫਾਂਸੀ ਦੀ ਸਜ਼ਾ ਹੈ, ਉਹਨੂੰ ਖੁਦ ਨੂੰ ਅਪੀਲ ਕਰਨੀ ਪਊਗੀ। ਅੱਗੇ ਤੇ ਰਾਜੋਆਣਾ ਦੇ ਬਿਹਾਫ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਪੀਲ ਕੀਤੀ ਆ। ਹੁਣ ਰਾਜੋਆਣੇ ਨੂੰ ਅਪੀਲ ਕਰਨੀ ਪਊਗੀ। ਰਾਜੋਆਣਾ ਅਪੀਲ ਕਿਉਂ ਕਰੂਗਾ? ਉਹ ਤਾਂ ਕਹਿੰਦਾ ਕਿ ਮੈਂ ਕਿਉਂ ਕਰਾਂ ਅਪੀਲ? ਪਰ ਸਿੱਖ ਫਲਸਫੇ ਦੀ ਗੱਲ ਕੀਤੀ ਜਾਵੇ, ਸਿੱਖ ਸ਼ਹਾਦਤਾਂ ਦੀ ਗੱਲ ਕੀਤੀ ਜਾਵੇ ਜਾਂ ਸਿੱਖੀ ਦੀ ਗੱਲ ਕੀਤੀ ਜਾਵੇ, ਉਹਦੇ 'ਚ ਤੇ ਬੰਦਾ ਰਹਿਮ ਮੰਗਦਾ ਨਹੀਂ ਹੈਗਾ, ਹਨਾ? ਹੁਣ ਸਵਾਲ ਹੈ ਕਿ ਇਹ ਬਹੁਤ ਵੱਡੀ ਵਿਪਤਾ ਆ ਗਈ। ਹਾਲਾਂਕਿ ਅਕਾਲ ਤਖਤ ਸਾਹਿਬ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ, ਉਹ ਖੁਦ ਵੀ ਰਾਜੋਆਣਾ ਨੂੰ ਮਿਲਣ ਗਏ ਨੇ। ਪਰ ਹੁਣ ਜਿਹੜੀ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਿਆ, ਉਸ ਮੁੱਦੇ ਦੇ ਸਬੰਧ ਦੇ ਵਿੱਚ ਅਮਿਤ ਸ਼ਾਹ ਨੇ ਜਵਾਬ ਦਿੱਤਾ ਹੈਗਾ। ਉਹ ਜਿਹੜੀਆਂ ਗੱਲਾਂ ਕੀਤੀਆਂ ਕਿ ਜਿਹੜੇ ਬੰਦੇ ਨੂੰ ਪਛਤਾਵਾ ਹੈ ਨਹੀਂ ਆ, ਉਹਨੂੰ ਮਾਫੀ ਕਿੱਦਾਂ ਦਿੱਤੀ ਜਾ ਸਕਦੀ? ਉਹ ਪਛਤਾਵਾ ਬਲਵੰਤ ਸਿੰਘ ਰਾਜੋਆਣਾ ਸਾਹਿਬ ਨੇ ਪਛਤਾਵਾ ਕਰਨਾ ਨਹੀਂ ਹੈਗਾ। ਹੁਣ ਸਵਾਲ ਇਹ ਬਿਪਤਾ ਪੈ ਗਈ ਆ ਸ਼੍ਰੋਮਣੀ ਅਕਾਲੀ ਦਲ ਵਾਸਤੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਲਵੰਤ ਸਿੰਘ ਰਾਜੋ ਨੂੰ ਭਾਈ ਬਲਵੰਤ ਸਿੰਘ ਰਾਜੋਆਣਾ ਕਹਿ ਰਹੇ। ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਪਟਿਆਲਾ ਜੇਲ੍ਹ ਮਿਲਣ ਚੱਲ ਗਏ। ਉਸ ਤੋਂ ਪਹਿਲਾਂ ਵਿਰਸਾ ਸਿੰਘ ਵਲਟੋਹਾ ਤੇ ਬਿਕਰਮ ਸਿੰਘ ਮਜੀਠੀਆ ਹੋਣੀ ਡਰਾਮਾ ਜਾ ਕੇ ਕਰ ਰਹੇ ਹੈਗੇ, ਕਿਉਂਕਿ ਜਦ ਪਰਮਿਸ਼ਨ ਮਿਲੀ ਨਹੀਂ ਸੀ ਹੈ। ਉਹਦੇ ਚ ਇੰਨਾ ਕਿਹਾ ਸੀ ਕਿ ADGP ਜੇਲ੍ਹ ਨੇ ਕਿ ਜਿਹੜੀ ਉੱਥੋਂ ਦੀ ਲੋਕਲ ਅਥਾਰਟੀ ਆ, ਉਹ ਸਮਰੱਥ ਹੈਗੀ ਆ ਕਿ ਮਿਲਣ ਦੇਣਾ ਕਿ ਨਹੀਂ ਦੇਣਾ। ਉਹਨਾਂ ਨੇ ਕੁਛ ਦਿੱਤਾ ਨਹੀਂ ਹੈਗਾ ਸੀ। ਹੁਣ ਸਵਾਲ ਇਹ ਮਸਲੇ ਦੇ ਅਕਾਲੀ ਦਲ ਵਾਸਤੇ ਵਿਪਤਾ, ਅਕਾਲ ਤਖਤ ਵਾਸਤੇ ਵੱਡੀ ਚੁਣੌਤੀ ਹੋ ਗਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਵਿਪਤਾ ਕਿ ਆਖਰ ਨੂੰ ਰਾਜੋਆਣਾ ਵਾਲਾ ਮਸਲਾ ਕਿਵੇਂ ਕਰਨਾ। ਅੱਜ ਉਹਨਾਂ ਨੇ ਜ਼ਰੂਰ ਐਡਵੋਕੇਟ harjinder singh dhammi ਹੋਣਾਂ ਨੇ ਪ੍ਰੈਸ ਬਿਆਨ ਦਿੱਤਾ ਕਿ ਜਿਹੜਾ 2019 ਵਿੱਚ ਜਦੋਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਦਿਹਾੜਾ ਮਨਾਇਆ ਗਿਆ, ਉਦੋਂ ਇਹਨਾਂ ਦੀ ਭਾਰਤ ਸਰਕਾਰ ਦੀ ਨੋਟੀਫਿਕੇਸ਼ਨ ਸੀ ਕਿ ਅਸੀਂ ਜਿਹੜੇ ਕਈ ਦਹਾਕਿਆਂ ਤੋਂ ਜੇਲ੍ਹ ਵਿੱਚ ਬੰਦ ਉਹਨਾਂ ਨੂੰ ਅਸੀਂ ਰਿਹਾ ਕਰਾਂਗੇ। ਉਹ ਕਹਿੰਦੇ ਤੁਹਾਡੀ ਨੋਟੀਫਿਕੇਸ਼ਨ ਦੇ ਅਗੇਂਸਟ ਹੀ ਆ। ਔਰ ਇਹ ਵੀ ਉਹਨਾਂ ਕਹਿ ਦਿੱਤਾ ਹੈਗਾ ਕਿ ਜਿਹੜਾ ਸਿੱਖ ਆ, ਉਹ ਆਪਣੇ ਆਪ ਨੂੰ ਕਹਿੰਦਾ ਕਿ ਇੱਥੇ ਅਸੀਂ ਦੂਜੇ ਦਰਜੇ ਦੇ ਸ਼ਹਿਰੀ, ਸਾਨੂੰ ਇਨਸਾਫ ਨਹੀਂ ਮਿਲਦਾ, ਚਾਹੇ 84 ਸਿੱਖ ਕਤਲੇਆਮ ਹੋਵੇ, ਚਾਹੇ ਹੋਰ ਹੋਵੇ, ਸਾਨੂੰ ਇਨਸਾਫ ਨਹੀਂ ਮਿਲਦਾਗਾ। ਇੱਕ ਵੱਡੀਆਂ ਚੁਣੌਤੀਆਂ ਹੈ ਵੀ ਕੁਰਬਾਨੀਆਂ ਸਭ ਤੋਂ ਵੱਧ ਸਿੱਖਾਂ ਨੇ ਦਿੱਤੀਆਂ ਔਰ ਸਿੱਖਾਂ ਨੂੰ ਇਨਾਮ ਮਿਲਣ ਦੀ ਬਜਾਏ ਸਜ਼ਾ ਦਿੱਤੀ ਜਾ ਰਹੀ ਹੈ। ਔਰ ਸਭ ਤੋਂ ਵੱਡੀ ਪੰਜਾਬ ਦੇ ਵਿੱਚ ਕੀ ਹੈ ਕਿ ਪੰਜਾਬ ਦੇ ਜਿਹੜਾ ਮੁੱਦੇ ਨੇ, ਇਹ ਮਾਨਵਤਾ ਨੂੰ ਧਿਆਨ ਵਿੱਚ ਜਾਂ ਪੋਲੀਟੀਕਲ ਮੁੱਦੇ ਦੇ ਤੌਰ ਤੇ ਕਿ ਬਲਵੰਤ ਸਿੰਘ ਰਾਜੋਆਣਾ ਦਾ ਕੇਸ ਜਾਂ ਬੰਦੀ ਸਿੰਘਾਂ ਦਾ ਲੜਿਆ ਜਾਂਦਾ ਤੇ ਪੰਜਾਬ ਇਕੱਠਾ ਹੁੰਦਾ। ਪੰਜਾਬ ਦੇ ਮਾੜੀ ਕਿਸਮਤ ਇਹ ਆ ਕਿ ਚਾਹੇ ਸਾਡਾ ਬੰਦੀ ਸਿੰਘਾਂ ਦਾ ਮਸਲਾ ਹੋਵੇ ਪੰਜਾਬ ਦਾ, ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਚਾਹੇ ਪੰਜਾਬੀ ਬੋਲਦੇ ਇਲਾਕੇ ਹੋਣ, ਚਾਹੇ ਪੰਜਾਬੀ ਬੋਲੀ ਹੋਵੇ, ਚਾਹੇ ਚੰਡੀਗੜ੍ਹ ਹੋਵੇ, ਇਹ ਮਾੜੀ ਕਿਸਮਤ ਨੂੰ ਇਹ ਸਿੱਖਾਂ ਦੇ ਨਾਲ ਜੋੜ ਲਏ ਗਏ ਨੇ।
ਇਹ ਹੈ ਪੰਜਾਬ ਦੇ ਮੁੱਦੇ ਨੇ। ਜਦ ਤੱਕ ਪੰਜਾਬ ਦੇ ਮੁੱਦੇ ਨਹੀਂ ਬਣਾਓਗੇ, ਤੁਸੀਂ ਸੈਂਟਰ ਦੇ ਨਾਲ ਨਹੀਂ ਲੜ ਸਕਦੇ। ਜੇ ਤੁਸੀਂ ਕੌਮ ਦੇ ਮਸਲੇ ਬਣਾ ਕੇ ਲੜੋਗੇ, ਇੱਕ ਫਿਰਕੇ ਦੇ ਮਸਲੇ ਬਣਾ ਕੇ ਲੜੋਗੇ ਤੇ ਤੁਸੀਂ ਹਾਰੋਗੇ। ਪਿੱਛੇ ਵੀ ਹਾਰੇ ਹੋ, ਅੱਜ ਵੀ ਹਾਰ ਰਹੇ ਹੋ ਤੇ ਭਵਿੱਖ ਦੇ ਵਿੱਚ ਵੀ ਹਾਰੋਗੇ। ਜਦ ਇਹ ਮੁੱਦਾ ਬਣਾਓਗੇ, ਪੰਜਾਬ ਦਾ ਮੁੱਦਾ ਬਣਾਓਗੇ, ਪਰ ਪੰਜਾਬ ਦਾ ਮੁੱਦਾ ਬਣਾਉਣ ਵਾਸਤੇ ਤੁਹਾਨੂੰ ਈਸਾਈਆਂ ਨਾਲ ਲੈਣਾ ਪੈਣਾ, ਤੁਹਾਨੂੰ ਪੰਜਾਬ ਦਾ ਹਿੰਦੂ ਭਾਈਚਾਰਾ ਨਾਲ ਲੈ ਕੇ ਪੈਣਾ, ਤੁਹਾਨੂੰ ਪੰਜਾਬ ਦਾ ਮੁਸਲਮ ਭਾਈਚਾਰਾ ਲੈ ਕੇ ਨਾਲ ਜਾਣਾ ਪੈਣਾ। ਉਹ ਬੰਦ ਦਾ ਪੰਜਾਬੀ ਕੀ ਸਿੱਖਾਂ ਦੀ ਬੋਲੀ ਬਣਾ ਕੇ ਰੱਖ ਦਿੱਤੀ। ਜਦੋਂ ਪ੍ਰਤਾਪ ਸਿੰਘ ਕੈਰੋਂ ਵਰਗੇ ਸੀ, ਉਹਨਾਂ ਨੇ ਆਰੀਆ ਸਮਾਜ ਭਾਈਚਾਰੇ ਨੂੰ ਖੜਾ ਕਰ ਦਿੱਤਾ। ਜਿੰਨੀਆਂ ਸੰਸਥਾਵਾਂ ਸੀ ਹਿੰਦੂ ਭਾਈਚਾਰੇ ਦੇ ਨਾਲ ਰਿਲੇਟਡ, ਉਹਨਾਂ ਨੂੰ ਕਹਿ ਦਿੱਤਾ ਤੁਸੀਂ ਆਪਣੀ ਭਾਸ਼ਾ ਹਿੰਦੀ ਲਿਖਾਓ। ਕਿਸੇ ਗੁਜਰਾਤੀ ਹਿੰਦੂ ਨੇ ਤੇ ਨਹੀਂ ਹਿੰਦੀ ਲਿਖਾਈ, ਉਹ ਤੇ ਗੁਜਰਾਤੀ ਲਿਖਾ ਰਿਹਾ। ਬੰਗਾਲੀ ਹਿੰਦੂ ਨੇ ਤੇ ਬੰਗਾਲੀ ਲਿਖਾ ਰਿਹਾ, ਉਹ ਤੇ ਨਹੀਂ ਹਿੰਦੀ ਲਿਖਾ ਰਿਹਾ। ਲੇਕਿਨ ਪੰਜਾਬ 'ਚ ਪੰਜਾਬੀ ਸਿੱਖਾਂ ਦੀ ਬਣਾ ਕੇ ਰੱਖ ਦਿੱਤੀ ਗਈ। ਇਹ ਜਿਹੜੀਆਂ ਪ੍ਰੋਬਲਮ ਸ਼ੁਰੂ ਤੋਂ ਇਸ ਧਰਤੀ ਤੇ ਬੰਨੀਆਂ ਐਂਟੀ ਪੰਜਾਬੀ ਲੋਕਾਂ ਨੇ, ਐਂਟੀ ਸਿੱਖ ਲੋਕਾਂ ਨੇ, ਉਹ ਅੱਜ ਤੱਕ ਮਾਰਾਂ ਝੱਲ ਰਹੇ ਨੇ। ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਕਹਿ ਰਹੇ ਕਿ ਅਸੀਂ ਪ੍ਰਧਾਨ ਮੰਤਰੀ ਕੋਲ ਸਮਾਂ ਮੰਗਿਆ। ਮਾੜੀ ਕਿਸਮਤ ਦੇਖ ਲਓ ਕਿ ਇੱਕ ਸਿੱਖਾਂ ਦੀ ਸਰਮੌਰ ਸੰਸਥਾ ਜਿਹੜੀ ਮਾਨਵਤਾ ਦੀ ਗੱਲ ਕਰਦੀ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈਗੀ ਆ, ਉਹਨੂੰ ਦੇਸ਼ ਦੇ ਪ੍ਰਧਾਨ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਤੇ ਬੜੀ ਦੂਰ ਦੀ ਗੱਲ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਵੀ ਨਹੀਂ ਮਿਲੇ ਸੀ। ਤੇ ਇੱਕ ਜ਼ਮਾਨਾ ਸੀ, ਚਾਹੇ ਮਾਸਟਰ ਤਾਰਾ ਸਿੰਘ ਹੋਣ, ਚਾਹੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਵੇ, ਇੰਦਰਾ ਗਾਂਧੀ ਤੇ ਨਹਿਰੂ ਆ ਕੇ ਵੀ ਬਾਹਰ ਮਿਲਦੇ ਰਹੇ ਹੈਗੇ ਨੇ। ਇਸ ਸਮੇਂ ਦੀ ਕਹਿੰਦੇ ਹੋਏ ਸਮਾਂ ਆਪਣੇ ਆਪ 'ਚ ਬਲਵਾਨ, ਤੇ ਅਸੀਂ ਕਿਉਂ ਨਹੀਂ ਸਮੇਂ ਦੇ ਹੋਈ? ਅਸੀਂ ਇੰਨੇ ਕਮਜ਼ੋਰ, ਅਸੀਂ ਇੰਨੇ ਸਿੱਖ ਕੌਮ ਇੰਨੀ ਬੌਣੀ ਸਿਆਸਤ ਕਰਨ ਲੱਗ ਪਈ ਆ। ਅੱਜ ਹਾਲਾਤ ਇਹ ਹੋ ਗਏ ਨੇ ਕਿ ਸੈਂਟਰ ਦੀਆਂ ਸਰਕਾਰਾਂ, ਪਹਿਲੀ ਦਫਾ ਨਹੀਂ ਹੈ ਕਿ ਮੋਦੀ ਸਾਹਿਬ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਮੁੱਕਰ ਗਏ। ਨਹਿਰੂ ਤੋਂ ਲੈ ਕੇ ਹੁਣ ਤੱਕ ਜਿੰਨੇ ਪੰਜਾਬ ਦੇ ਨਾਲ ਦਗੇ ਤੇ ਪੰਜਾਬ ਦੇ ਨਾਲ ਧੋਖੇ ਹੋਏ ਨੇ, ਕਿਸੇ ਹੋਰ ਸੂਬੇ ਦੇ ਨਾਲ ਨਹੀਂ ਹੋਏ।